Kapurthala ਦੇ ਸੁਲਤਾਨਪੁਰ ਲੋਧੀ ਵਿੱਚ ਇੱਕ ਗ੍ਰੰਥੀ ਸਿੰਘ ਦੀ ਹਰਕਤ ਨੇ ਸਮਾਜ ਨੂੰ ਸ਼ਰਮਸਾਰ ਕਰ ਦਿੱਤਾ ਹੈ। ਗ੍ਰੰਥੀ ਸਿੰਘ ਤੇ ਇੱਕ ਨਾਬਾਲਗ ਬੱਚੀ ਨਾਲ ਅਸ਼ਲੀਲ ਹਰਕਤ ਕਰਨ ਦੇ ਇਲਜ਼ਾਮ ਨੇ ਤੇ ਮੁਲਜ਼ਮ ਗ੍ਰੰਥੀ ਦੀ ਇਹ ਹਰਕਤ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕੀ ਹੈ। ਦਰਅਸਲ ਪੀੜਤ ਬੱਚੀ ਨੇ, ਜੋ ਕਿ ਰੋਜ਼ਾਨਾ ਗੁਰਦੁਆਰੇ ਜਾਂਦੀ ਸੀ, ਉਸ ਨੇ ਆਪਣੇ ਪਿਤਾ ਕੋਲ ਗ੍ਰੰਥੀ ਸਿੰਘ ਵੱਲੋਂ ਕੀਤੀ ਜਾਂਦੀ ਇਸ ਹਰਕਤ ਦਾ ਜ਼ਿਕਰ ਕੀਤਾ ਸੀ, ਜਿਸ ਤੋਂ ਬਾਅਦ ਪੀੜਤ ਬੱਚੀ ਦੇ ਪਿਤਾ ਨੇ ਪੂਰਾ ਪਲਾਨ ਬਣਾ ਕੇ ਮੁਲਜ਼ਮ ਦੀ ਕਰਤੂਤ ਨੂੰ ਰਿਕਾਰਡ ਕਰ ਲਿਆ। ਹਾਲਾਂਕਿ ਇਸ ਤੋਂ ਬਾਅਦ ਮੁਲਜ਼ਮ ਅਤੇ ਉਸ ਦੇ ਕੁਝ ਸਾਥੀਆਂ ਨੇ ਪੀੜਤ ਬੱਚੀ ਦੇ ਪਿਤਾ ਨਾਲ ਕੁੱਟਮਾਰ ਵੀ ਕੀਤੀ। ਫਿਲਹਾਲ ਮੁਲਜ਼ਮ ਗ੍ਰੰਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਦੇ ਖਿਲਾਫ ਸੁਲਤਾਨਪੁਰ ਲੋਧੀ ਦੇ ਥਾਣੇ ਵਿੱਚ ਕੇਸ ਦਰਜ ਕੀਤਾ ਗਿਆ ਹੈ।
ਮੇਰੀ ਬੇਟੀ ਨੇ ਇੱਕ ਦਿਨ ਮੈਨੂੰ ਆ ਕੇ ਘਰ ਦੱਸਿਆ ਕਿ ਕੁਛ ਬਾਬਾ ਜੀ ਹਰਕਤ ਗਲਤ ਕਰਦੇ ਲੱਗਦੇ ਨੇ, ਇਹਨੂੰ ਓਪਰੀ ਸਰੀਰਕ ਕੋਈ ਜਿਸ ਤਰ੍ਹਾਂ ਹਰਾਸਮੈਂਟ ਦਿੰਦੇ ਸੀਗੇ। ਫਿਰ ਮੈਂ ਬੇਟੀ ਨੂੰ ਸਮਝਾ ਕੇ ਬੇਟੀ ਨੂੰ, ਬੇਟੀ ਸਮਝ ਗਈ, ਬੇਟੀ ਗਈ। ਮੈਂ ਪਲੰਘ ਸਾਹਿਬ ਦੇ ਥੱਲੇ ਮੋਬਾਈਲ ਲੈ ਕੇ ਮੈਂ ਵੀਡੀਓ ਬਣਾਈ। ਫਿਰ ਮੈਂ ਉਸ ਤੋਂ ਬਾਅਦ ਚ ਨਿਕਲ ਕੇ ਉਹ ਸਾਧ ਨੂੰ ਫੜ ਕੇ ਫਿਰ ਮੈਂ ਬਾਹਰ ਥੰਮ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਉੱਥੇ ਕੁਛ ਇਹ ਸਾਧ ਦੇ ਹਮਾਇਤੀ ਲੋਕ ਤੇ ਸਾਡੇ ਕੁਛ ਪਰਿਵਾਰਕ ਵਿਰੋਧੀ ਲੋਕ ਆ ਗਏ। ਇਹ ਦੱਸਣ ਦੇ ਬਾਵਜੂਦ ਕਿ ਸਾਡੀ ਬੇਟੀ ਨਾਲ ਇਹ ਅਸ਼ਲੀਲ ਹਰਕਤ ਹੋਈ ਆ, ਉਹਨਾਂ ਨੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ, ਮੇਰੇ ਤੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ।
ਇਹ ਗੁਰਦੁਆਰਾ ਸਾਹਿਬ ਗਈ ਸੀ ਤੇ ਉੱਥੋਂ ਦੇ ਜਿਹੜੇ ਪਾਠੀ ਸਿੰਘ ਹੈ ਤਰਲੋਕ ਸਿੰਘ, ਉਹਨੇ ਇਹਦੀ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਨੇ ਤੇ ਜਿਹਦੇ ਸਬੰਧ 'ਚ ਇਹਨੇ ਜਦੋਂ ਪਾਠੀ ਸਿੰਘ ਨਾਲ ਗੱਲ ਕਰਨੀ ਚਾਹੀ ਤੇ ਉਹਨੇ ਕੱਲ੍ਹ ਇਹਦੇ ਸੱਟ ਸੱਟਾਂ ਲਗਾ ਕੇ ਇਹਦੇ ਨਾਲ ਮਜ਼ਾਹਮਤ ਕਰਕੇ ਤੇ ਉੱਥੋਂ ਭੱਜ ਗਿਆ ਸੀ, ਜਿਹੜਾ ਅਸੀਂ ਮਾਮਲਾ ਦਰਜ ਕਰਕੇ ਕੇਸ ਰਜਿਸਟਰ ਕਰਕੇ ਅਗਲੀ ਤਫਤੀਸ਼ ਇਹਦੀ ਆਰੰਭ ਕਰ ਦਿੱਤੀ।